ਅੱਜ ਮੈਂ ਇੱਥੇ ਮੱਥਾ ਟੇਕਿਆ ਔਰ ਬਿਲਕੁਲ ਸਾਦਗੀ ਨਾਲ, ਕੋਈ ਇਕੱਠ ਨਹੀਂ ਕੀਤਾ। ਮੈਂ ਨਹੀਂ ਚਾਹੁੰਦਾ ਕਿ ਆਪਾਂ ਗੁਰਦੁਆਰਾ ਸਾਹਿਬ, ਧਾਰਮਿਕ ਸਥਾਨ ਤੇ ਜਾਣਾ ਵਾ ਤਾਂ it should be as simple as possible. ਜੋ ਦਮਨ ਚੱਕਰ ਚਲਾਇਆ ਬੀਜੇਪੀ ਦੀ ਸਰਕਾਰ ਨੇ ਕੇਂਦਰ ਤੇ ਕਿਸਾਨਾਂ ਤੇ, ਤੇ ਭਗਵੰਤ ਮਾਨ ਨੇ ਉਹਨਾਂ ਨਾਲ ਮਿਲ ਕੇ ਸਾਡੇ ਨੌਜਵਾਨਾਂ ਤੇ, ਜੋ ਸ਼ੁਭਕਰਨ ਦਾ ਕਤਲ ਹੋਇਆ ਉਹਦਾ ਹਿਸਾਬ, ਜੋ ਕਿਸਾਨਾਂ ਨੂੰ ਉੱਥੇ ਇੰਜਰ ਕੀਤਾ ਹਰਿਆਣਾ ਪੁਲਿਸ ਨੇ ਉਹਦਾ ਹਿਸਾਬ, ਜੋ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਜੇਲ੍ਹਾਂ 'ਚ ਭੇਜਿਆ ਉਹਦਾ ਹਿਸਾਬ, ਇਹ ਸਾਰੇ ਹਿਸਾਬ ਲੈਣ ਵਾਲੇ ਨੇ। ਔਰ ਜੋ 70,000 ਕਰੋੜ ਦਾ ਕਰਜ਼ਾ ਚਾੜਿਆ ਸਾਡੀ ਸਟੇਟ ਤੇ, ਜਿਹੜੀ ਸਟੇਟ ਅੱਗੇ ਹੀ ਆਲਮੋਸਟ 3 ਲੱਖ ਕਰੋੜ ਦੀ ਕਰਜ਼ਈ ਆ। ਮਾਨ ਸਾਹਿਬ 1000 ਗਨਮੈਨ ਲੈ ਕੇ ਤੇ 5-5 ਕਰੋੜ ਦੀਆਂ, 4-4 ਕਰੋੜ ਦੀਆਂ ਲੈਕਸਸ ਗੱਡੀਆਂ ਚੜ੍ਹ ਰਹੇ ਨੇ। ਉਹਨਾਂ ਦੀ ਮਾਤਾ ਜੀ, ਉਹਨਾਂ ਦੇ ਭੈਣ ਜੀ ਸੋਨੇ ਨਾਲ ਲੱਦੇ ਹੋਏ ਨੇ। ਇਹ ਸਾਰਾ ਹਿਸਾਬ ਕਿਤਾਬ ਸੰਗਰੂਰ ਦੀਆਂ ਸੱਥਾਂ ਦੇ ਵਿੱਚ ਲਿਆ ਜਾਵੇਗਾ। ਪੰਜ ਮਿਨਿਸਟਰ, ਸ਼ਾਇਦ ਤਿੰਨ ਐਮਐਲਏ ਸਿਟਿੰਗ, ਤਿੰਨ ਤਿਤਲੀਆਂ, ਇੱਕ ਕਮੇਡੀਅਨ। ਬੰਦਾ ਕਿਹੜਾ ਇਹਨਾਂ ਵਿੱਚ ਹੈਗਾ?
ਸੀਐਮ ਭਗਵੰਤ ਮਾਨ ਨੇ ਜੀ ਸ਼ੁਰੂਆਤ ਦੇ ਵਿੱਚ ਮੈਡੀਕਲ ਕਾਲਜ ਇੱਥੋਂ ਤਕਰੀਬਨ ਕਿਲੋਮੀਟਰ ਦੀ ਦੂਰੀ ਤੇ ਆ, ਨੀਂਹ ਪੱਥਰ ਰੱਖਿਆ। 1.5 ਸਾਲ ਹੋ ਗਿਆ ਜੀ, 1.5 ਸਾਲ ਤੋਂ ਜ਼ਿਆਦਾ। ਤੇ ਉਸ ਤੋਂ ਬਾਅਦ ਜੇ ਗੱਲਬਾਤ ਕਰੀਏ ਤਾਂ ਐਸਜੀਪੀਸੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿ ਅੜਿੱਕਾ ਲਾਉਂਦੀ ਆ, ਐਵੇਂ ਦੀ ਕਸ਼ਮਕਸ਼ ਚੱਲ ਰਹੀ ਆ। ਉਹ ਨੀਂਹ ਪੱਥਰ ਹੁਣ ਵੀ ਚਿੱਟਾ ਹਾਥੀ ਬਣ ਕੇ ਰਹਿ ਗਿਆ। ਕਿਵੇਂ ਦੇਖਦੇ ਹੋ?
ਨਹੀਂ, ਇਕੱਲਾ ਇਹ ਇੱਕ ਨੀਂਹ ਪੱਥਰ ਸੰਗਰੂਰ ਮਸਤੂਆਣਾ ਸਾਹਿਬ ਦੇ ਨੇੜੇ ਨਹੀਂਗਾ, 16 ਰੱਖੇ ਸੀਗੇ। ਇੱਥੇ ਤਾਂ ਤੁਸੀਂ ਕਹਿੰਦੇ ਨਾ ਕਿ ਐਸਜੀਪੀਸੀ ਅੜਿੱਕਾ ਪਾ ਰਹੀ ਆ ਜੀ, ਕੋਈ ਨਾ ਕੋਈ ਬਹਾਨੇਸਾਜ਼ੀ ਕਰ ਰਹੇ, ਉਹ ਬਾਕੀ 15 ਵੀ ਨੀਂਹ ਪੱਥਰ ਹੀ ਨੇ। ਕਿਸੇ ਜਗ੍ਹਾ ਤੇ ਕੋਈ ਮੈਡੀਕਲ ਕਾਲਜ ਨਹੀਂ ਬਣਿਆ। ਇਹ ਸਿਰਫ ਕੇਜਰੀਵਾਲ ਤੇ ਭਗਵੰਤ ਮਾਨ ਦੀ ਇਹ ਖੰਭਿਆਂ ਦੀ ਸਰਕਾਰ ਹੈ। ਬਿਜਲੀ ਦਾ ਕੋਈ ਖੰਭਾ ਨਹੀਂ ਛੱਡਾ ਜਿੱਥੇ ਪੋਸਟਰ ਨਹੀਂ ਲਾਏ।
ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ ਮੀਤ ਹੇਅਰ, ਕਹਿ ਰਹੇ ਸੀ ਕਿ ਚਾਹੇ ਬਾਹਰੋਂ ਲੈ ਆਓ, ਚਾਹੇ ਜਿੱਥੋਂ ਮਰਜ਼ੀ ਲੈ ਆਓ ਜੀ, ਕਿਉਂਕਿ ਅਸੀਂ ਆਪਦੇ ਏਜੰਡੇ ਦੇ ਨਾਲ ਲੜਨਾ, ਲੜਾਈ ਕਰਨੀ ਆ ਤੇ ਆਪਣੇ ਜਿਹੜੇ ਮੁੱਦੇ ਨੇ ਉਹ ਲੈ ਕੇ ਚੱਲਾਂਗੇ। ਅਸੀਂ ਬਹੁਤ ਕੁਝ ਕਰਤਾ 2 ਸਾਲਾਂ 'ਚ।
ਨਹੀਂ, ਮੀਤ ਹੇਅਰ ਦੇ ਤਾਂ ਬਹੁਤਾ ਕੁਝ ਪੱਲੇ ਹੀ ਨਹੀਂਗਾ ਜੀ। ਮੀਤ ਹੇਅਰ ਤੋਂ ਤਾਂ ਉਹਨੂੰ ਪਹਿਲਾਂ ਬਣਾਇਆ ਇਹਨਾਂ ਨੇ ਐਜੂਕੇਸ਼ਨ ਮਿਨਿਸਟਰ, ਉਹ ਤੋਂ ਮਹਿਕਮਾ ਖੋਹ ਲਿਆ। ਮਹਿਕਮਾ ਕਦੋਂ ਚੀਫ ਮਿਨਿਸਟਰ ਖੋਹੰਦਾ? ਜਦੋਂ ਉਹਨਾਂ ਤੇ ਆਪਣੇ ਮਿਨਿਸਟਰ ਤੇ ਭਰੋਸਾ ਨਹੀਂ ਹੁੰਦਾ। That means he has no faith in Meet Hayer. ਸੋ ਜਿਹੜੀ ਸਰਕਾਰ ਨੂੰ ਆਪਣੇ ਮਿਨਿਸਟਰ ਤੇ ਭਰੋਸਾ ਹੀ ਨਹੀਂਗਾ, ਉਹਦੇ ਤੋਂ ਲੋਕੀ ਕੀ ਉਮੀਦ ਰੱਖਣ? ਸਰਦਾਰ ਸਿਮਰਨਜੀਤ ਸਿੰਘ ਮਾਨ ਸੱਤ ਵਾਰ ਇਲੈਕਸ਼ਨ ਲੜੇ ਨੇ, ਦੋ ਵਾਰ ਜਿੱਤੇ ਨੇ। ਉਹ ਜਿਹੜੇ ਦੋ ਵਾਰ ਜਿੱਤਦੇ ਨੇ, ਉਹ ਸਪੈਸ਼ਲ ਸਰਕਮਸਟੈਂਸਸ, ਸਿੱਧੂ ਮੂਸੇਵਾਲੇ ਦਾ ਕਤਲ ਜਿਹਦਾ ਇਨਸਾਫ ਪੈਂਡਿੰਗ ਹੈ ਔਰ ਦੀਪ ਸਿੱਧੂ ਦਾ ਮਰ ਜਾਣਾ, ਹਾਲਾਤ ਇਦਾਂ ਦੇ ਪੈਦਾ ਹੋ ਗਏ ਕਿ ਲੋਕਾਂ ਨੇ ਉਹ ਸੰਗਰੂਰ ਉਸ ਵਕਤ ਇਹਨੂੰ ਸਿਲੈਕਟ ਕੀਤਾ ਕਿ he is the person who can defeat Bhagwant Mann 3 ਮਹੀਨਿਆਂ 'ਚ।
ਇਕਬਾਲ ਸਿੰਘ ਝੁੰਦਾ ਕਹਿ ਰਹੇ ਨੇ ਕਿ ਜਿਹੜੇ ਹਾਲਾਤ ਬਣੇ ਸੀ ਬਠਿੰਡਾ 'ਚ, ਉਹ ਹਾਲਾਤ ਬਣਨਗੇ ਜੀ ਸੁਖਪਾਲ ਸਿੰਘ ਖਹਿਰਾ ਦਾ ਸੰਗਰੂਰ 'ਚ।
ਦੇਖੋ, ਗੱਲ ਇਹ ਆ ਕਿ ਇਹ ਇਲੈਕਸ਼ਨ ਮੇਰੀ ਹੈਗੀ ਆ ਇੱਕ ਕੇਡਰ ਬੇਸਡ ਪਾਰਟੀ ਵੱਲੋਂ।
ਉਦੋਂ ਮੈਂ ਲੜਿਆ ਸੀਗਾ ਵਿਦਆਊਟ ਐਨੀ ਪਾਰਟੀ ਸਪੋਰਟ। ਇਹ ਪਾਰਟੀ ਕਾਂਗਰਸ ਕੇਡਰ ਬੇਸਡ ਹੈ। ਉਹਨਾਂ ਨੂੰ ਆਪਣੀ ਚਿੰਤਾ ਕਰਨ ਕਿ ਪਿਛਲੀ ਵਾਰ ਇਹਨਾਂ ਨੇ ਜਿਹੜਾ ਕੈਂਡੀਡੇਟ ਉਤਾਰਿਆ ਸੀਗਾ, ਉਹਨਾਂ ਨੂੰ ਸਿਰਫ 43,000 ਵੋਟ ਪਈ ਸੀ, ਪੰਜਵੇਂ ਨੰਬਰ ਤੇ ਆਏ ਸੀਗੇ। ਤੇ ਝੁੰਡਾ ਸਾਹਿਬ ਮੇਰੇ ਅਜ਼ੀਜ਼ ਨੇ, ਕੋਈ ਗੱਲ ਨਹੀਂ ਗੀ, ਲੇਕਿਨ ਹੈ ਉਮੀਦ ਉਹਨਾਂ ਨੂੰ ਵੀ, ਉਹਨਾਂ ਨੂੰ ਆਪ ਨੂੰ ਪਤਾ ਕਿ ਪੰਜਵੇਂ ਤੇ ਹੀ ਆਉਣਾ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਕਾਂਗਰਸ ਪਾਰਟੀ ਤੋਂ ਉਮੀਦਵਾਰ ਨੇ ਸੁਖਪਾਲ ਸਿੰਘ ਖਹਿਰਾ। ਸੋ ਅੱਜ ਪਹੁੰਚੇ ਨੇ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ, ਨਤਮਸਤਕ ਹੋਏ ਨੇ, ਹਾਜ਼ਰੀ ਲਗਵਾਈ ਆ ਤੇ ਉਸ ਤੋਂ ਬਾਅਦ ਆਪਣੀ ਕੰਪੇਨ ਸ਼ੁਰੂ ਕਰਨਗੇ, ਕਿਉਂਕਿ ਪਹਿਲਾਂ ਕਾਫੀ ਕਸ਼ਮਕਸ਼ ਸੀ ਕਿ ਲੋਕ ਸਭਾ ਹਲਕਾ ਸੰਗਰੂਰ ਤੋਂ ਕੌਣ ਉਮੀਦਵਾਰ ਹੋਣਗੇ। ਉਮੀਦਵਾਰ ਹੋਏ ਨੇ ਸੁਖਪਾਲ ਸਿੰਘ ਖਹਿਰਾ ਅਤੇ ਉਹਨਾਂ ਨੇ ਆਪਣੇ ਹਲਕੇ 'ਚ ਐਂਟਰੀ ਕੀਤੀ, ਅੱਜ ਪਹੁੰਚੇ ਨੇ ਅਤੇ ਸ਼ੁਰੂਆਤ ਕੀਤੀ ਆ ਗੁਰਦੁਆਰਾ ਗੁਰਸਾਗਰ ਸ੍ਰੀ ਮਸਤੂਆਣਾ ਸਾਹਿਬ ਵਿਖੇ ਨਤਮਸਤਕ ਹੋਏ ਨੇ। ਸੋ ਗੱਲਬਾਤ ਵੀ ਕਰਾਂਗੇ। ਸੁਖਪਾਲ ਸਿੰਘ ਖਹਿਰਾ ਸਾਡੇ ਨਾਲ ਮੌਜੂਦ ਨੇ। ਖਹਿਰਾ ਸਾਹਿਬ, ਮਸਤੂਆਣਾ ਸਾਹਿਬ ਪਹੁੰਚੇ ਹੋ ਜੀ, ਹਾਜ਼ਰੀ ਲਵਾਈ ਆ, ਅੱਜ ਤੋਂ ਕੰਪੇਨ ਦੀ ਸ਼ੁਰੂਆਤ ਗੁਰਦੁਆਰਾ ਸਾਹਿਬ ਪਹੁੰਚ ਕੇ ਉਸ ਤੋਂ ਬਾਅਦ ਸ਼ੁਰੂਆਤ ਕਰਨੀ ਹੈ ਜੀ।
ਦੇਖੋ, ਸਭ ਤੋਂ ਅਹਿਮ ਇਤਿਹਾਸਿਕ ਸਥਾਨ ਹੈ ਮਾਲਵੇ ਦੀ ਧਰਤੀ ਦਾ, ਸੰਤ ਅਤਰ ਸਿੰਘ ਜੀ ਦਾ, ਜਿੱਥੇ ਉਹਨਾਂ ਨੇ ਲੋਕਾਂ ਨੂੰ ਸਿੱਖੀ ਨਾਲ ਜੋੜਿਆ, ਧਰਮ ਨਾਲ ਜੋੜਿਆ। ਉੱਥੇ ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਨੌ ਐਜੂਕੇਸ਼ਨ ਇੰਸਟੀਟਿਊਸ਼ਨਸ ਰਨ ਕਰ ਰਹੇ ਨੇ। ਅੱਜ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਅਗਰ ਕੋਈ ਲੋੜ ਹੈਗੀ ਤਾਂ ਐਜੂਕੇਸ਼ਨ, ਤਾਲੀਮ ਔਰ ਹੈਲਥ ਕੇਅਰ ਦੀ ਹੈ, ਜਿੱਥੋਂ ਲੋਕੀ ਪਛੜ ਰਹੇ ਨੇ। ਇਸ ਕਰਕੇ ਮੇਰਾ ਆਉਣਾ ਇਹ ਲਾਜ਼ਮੀ ਸੀਗਾ। ਅੱਜ ਮੈਂ ਇੱਥੇ ਮੱਥਾ ਟੇਕਿਆ ਔਰ ਬਿਲਕੁਲ ਸਾਦਗੀ ਨਾਲ, ਕੋਈ ਇਕੱਠ ਨਹੀਂ ਕੀਤਾ। ਮੈਂ ਨਹੀਂ ਚਾਹੁੰਦਾ ਕਿ ਆਪਾਂ ਗੁਰਦੁਆਰਾ ਸਾਹਿਬ ਧਾਰਮਿਕ ਸਥਾਨ ਤੇ ਜਾਣਾ ਵਾ ਤਾਂ it should be as simple as possible. ਮੱਥਾ ਟੇਕ ਕੇ ਆਸ਼ੀਰਵਾਦ ਲਿਆ, ਅਰਦਾਸ ਕੀਤੀ ਵਾਹਿਗੁਰੂ ਦੇ ਚਰਨਾਂ 'ਚ ਕਿ ਸਾਨੂੰ ਇਹ ਸ਼ਕਤੀ ਬਖਸ਼ ਕਿ ਅਸੀਂ ਸੱਚ ਦਾ ਸਾਥ ਦੇ ਸਕੀਏ, ਬੇਇਨਸਾਫੀ ਦੇ ਖਿਲਾਫ ਲੜ ਸਕੀਏ। ਔਰ ਜੋ ਦਮਨ ਚੱਕਰ ਚਲਾਇਆ ਬੀਜੇਪੀ ਦੀ ਸਰਕਾਰ ਨੇ ਕੇਂਦਰ ਤੇ ਕਿਸਾਨਾਂ ਤੇ, ਤੇ ਭਗਵੰਤ ਮਾਨ ਨੇ ਉਹਨਾਂ ਨਾਲ ਮਿਲ ਕੇ ਸਾਡੇ ਨੌਜਵਾਨਾਂ ਤੇ, ਜੋ ਸ਼ੁਭਕਰਨ ਦਾ ਕਤਲ ਹੋਇਆ ਉਹਦਾ ਹਿਸਾਬ, ਜੋ ਕਿਸਾਨਾਂ ਨੂੰ ਉੱਥੇ ਇੰਜਰ ਕੀਤਾ ਹਰਿਆਣਾ ਪੁਲਿਸ ਨੇ ਉਹਦਾ ਹਿਸਾਬ, ਜੋ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਜੇਲ੍ਹਾਂ 'ਚ ਭੇਜਿਆ ਉਹਦਾ ਹਿਸਾਬ, ਜੋ ਕਿਸਾਨਾਂ ਦੀਆਂ ਫਸਲਾਂ ਮਾਰੀਆਂ ਗਈਆਂ, ਜਿਹੜਾ ਕਹਿੰਦਾ ਸੀ ਬੱਕਰੀ ਕੁੱਕੜੀ ਦੇ ਪੈਸੇ ਦਊਂਗਾ, ਉਹਦਾ ਹਿਸਾਬ ਮੰਗਣਾ ਵਾ। ਜੋ ਪੰਜਾਬ ਦੇ ਵਿੱਚ ਵੱਖ ਤਰ੍ਹਾਂ ਦਾ ਮਾਫੀਆ ਚੱਲ ਰਿਹਾ ਇਸ ਵਕਤ, ਤੁਸੀਂ ਦੇਖਿਆ ਗੁੱਜਰਾਂ ਪਿੰਡ ਔਰ ਰਵਿਦਾਸਪੁਰੇ 'ਚ 25 ਬੰਦਿਆਂ ਦੀ ਮੌਤ ਹੋ ਗਈ, ਕੋਈ ਐਕਸ਼ਨ ਨਹੀਂਗਾ। ਇਹਦਾ ਮਤਲਬ ਪੈਰਲਲ ਸ਼ਰਾਬ ਮਾਫੀਆ ਚੱਲ ਰਿਹਾ, ਗੈਰ ਕਾਨੂੰਨੀ ਇਲੀਗਲ ਮਾਈਨਿੰਗ ਮਾਫੀਆ ਚੱਲ ਰਿਹਾ ਰੇਤਾ ਦਾ, ਇਸੇ ਤਰ੍ਹਾਂ ਹੀ ਡਰੱਗਸ ਦਾ ਮਾਫੀਆ, ਰੀਅਲ ਐਸਟੇਟ, ਸਰਬਜੀਤ ਕੌਰ ਮਾਣੂਕੇ ਇਹਨਾਂ ਦੀ ਐਮਐਲਏ ਜਗਰਾਉਂ ਦੇ ਇੱਕ ਐਨਆਰਆਈ ਦੀ ਕੋਠੀ ਦੇ ਉੱਤੇ ਸ਼ਰੇਆਮ ਦਿਨੇ ਕਬਜ਼ਾ ਕੀਤਾ, ਉਸ ਦਾ ਹਿਸਾਬ, ਕਟਾਰੂ ਚੱਕ ਵਰਗੇ ਮਿਨਿਸਟਰਸ ਜਿਹੜੇ ਬਦਫੈਲੀਆਂ ਕਰਦੇ ਉਸ ਦਾ ਹਿਸਾਬ, ਇਹ ਸਾਰੇ ਹਿਸਾਬ ਲੈਣ ਵਾਲੇ ਨੇ। ਔਰ ਜੋ 70,000 ਕਰੋੜ ਦਾ ਕਰਜ਼ਾ ਚਾੜਿਆ ਸਾਡੀ ਸਟੇਟ ਤੇ, ਜਿਹੜੀ ਸਟੇਟ ਅੱਗੇ ਹੀ ਆਲਮੋਸਟ 3 ਲੱਖ ਕਰੋੜ ਦੀ ਕਰਜ਼ਈ ਆ, ਉਹਨੂੰ ਹੋਰ ਕੰਗਾਲ ਬਣਾਉਣ ਦੇ ਚੱਕਰ ਜਿਹੜਾ ਵਾ, ਸਾਡੇ ਬੱਚੇ ਟੈਂਕੀਆਂ ਤੇ ਚੜ੍ਹੇ ਹੋਏ ਨੇ, ਧਰਨੇ ਵੱਜ ਰਹੇ ਨੇ, ਕਿਸਾਨ ਡੰਡੇ ਖਾ ਰਹੇ ਨੇ, ਔਰਤਾਂ ਦੀਆਂ ਚੁੰਨੀਆਂ ਲਾਹੀਆਂ। ਮਾਨ ਸਾਹਿਬ 1000 ਗਨਮੈਨ ਲੈ ਕੇ ਤੇ 5-5 ਕਰੋੜ ਦੀਆਂ, 4-4 ਕਰੋੜ ਦੀਆਂ ਲੈਕਸਸ ਗੱਡੀਆਂ ਚੜ੍ਹ ਰਹੇ ਨੇ। ਉਹਨਾਂ ਦੀ ਮਾਤਾ ਜੀ, ਉਹਨਾਂ ਦੇ ਭੈਣ ਜੀ ਸੋਨੇ ਨਾਲ ਲੱਦੇ ਹੋਏ ਨੇ। ਇਹ ਸਾਰਾ ਹਿਸਾਬ ਕਿਤਾਬ ਸੰਗਰੂਰ ਦੀਆਂ ਸੱਥਾਂ ਦੇ ਵਿੱਚ ਲਿਆ ਜਾਵੇਗਾ ਔਰ ਵਾਹਿਗੁਰੂ ਦੀ ਕਿਰਪਾ ਨਾਲ ਅਗਰ ਮੈਂ ਜਿੱਤਦਾ ਤੇ ਮੈਂ ਲੋਕ ਸਭਾ ਵਿੱਚ ਜਾ ਕੇ ਜਿਹੜੇ ਪੰਜਾਬ ਦੇ ਔਰ ਸੰਗਰੂਰ ਦੇ ਵਿਸ਼ੇਸ਼ ਮੁੱਦੇ ਨੇ, ਚਾਹੇ ਉਹ ਘੱਗਰ ਦਰਿਆ ਦੀ ਗੱਲ ਆਪਾਂ ਕਰ ਲਈਏ, ਚਾਹੇ ਸਾਡੀ ਬੇਰੁਜ਼ਗਾਰੀ ਦੀ, ਚਾਹੇ ਕਿਸਾਨਾਂ ਦੇ ਫਸਲਾਂ ਦੀ ਐਮਐਸਪੀ ਦੀ ਗੱਲ, ਕਿਉਂਕਿ ਕਾਂਗਰਸ ਨੇ ਆਲਰੇਡੀ ਐਲਾਨ ਕਰਤਾ ਕਿ ਅਸੀਂ ਐਮਐਸਪੀ ਨੂੰ ਲਾਅ ਬਣਾਵਾਂਗੇ। ਇਹ ਸਾਰੇ ਇਸ਼ੂਜ਼ ਅਲਟੀਮੇਟਲੀ ਇਸ ਮੇਰੇ ਏਜੰਡੇ ਤੇ ਹਨ ਔਰ ਇਹਨਾਂ ਨੂੰ ਅਸੀਂ ਪਾਰਲੀਮੈਂਟ ਵਿੱਚ ਉਠਾਵਾਂਗੇ।
ਬਿਲਕੁਲ, ਦਲਵੀਰ ਗੋਲਡੀ ਲਾਈਵ ਹੋਏ ਸੀ, ਭਾਵੁਕ ਹੋਏ ਸੀ, ਗੱਲਾਂ ਬਾਤਾਂ ਕਾਫੀ ਕਹੀਆਂ। ਤੁਸੀਂ ਵੀ ਜਾ ਕੇ ਆਏ ਹੋ ਉੱਥੇ, ਕਿਵੇਂ ਦੀ ਰਹੀ ਗੱਲਬਾਤ? ਚਲੋ ਤੁਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਆ ਉੱਥੋਂ।
ਬਹੁਤ ਅੱਛੇ ਨੇ। ਦੇਖੋ, ਟਿਕਟ ਮੰਗਣਾ ਸਭ ਦਾ ਅਧਿਕਾਰ ਆ। ਭਾਵੁਕ ਬੰਦਾ ਤਾਂ ਬੰਦਾ ਹੀ ਬਹੁਤ ਚੰਗਾ ਹੁੰਦਾ। ਜਿਹੜੇ ਸ਼ਾਤਰ ਨੇ ਉਹ ਦਿਮਾਗ ਨਾਲ ਸੋਚਦੇ ਨੇ, ਖਹਿਰੇ ਵਰਗੇ ਦਿਲ ਨਾਲ ਸੋਚਦੇ ਨੇ। ਤੋ ਜਿਹੜਾ ਆਦਮੀ ਦਿਲ ਨਾਲ ਸੋਚਦਾ ਉਹ ਸੱਚਾ ਸੁੱਚਾ ਹੁੰਦਾ ਵਾ। ਟਿਕਟ ਉਹਨਾਂ ਨੇ ਮੰਗੀ ਸੀ, ਟਿਕਟ ਦੀ ਦਾਅਵੇਦਾਰੀ ਕੋਈ ਵੀ ਕਰ ਸਕਦਾ, ਪਰ ਜਦੋਂ ਟਿਕਟ ਡਿਸਾਈਡ ਹੋ ਗਈ, ਥੋੜ੍ਹਾ ਬਹੁਤਾ ਹਰ ਇੱਕ ਨੂੰ ਲੱਗਦਾ ਹੁੰਦਾ ਕਿ ਮੈਨੂੰ ਠੇਸ ਪਹੁੰਚੀ ਆ, ਪਰੰਤੂ ਅੱਜ ਉਹਨਾਂ ਨੇ ਸਾਰੇ ਇਲਾਕੇ ਦੇ ਵਰਕਰ ਇਕੱਠੇ ਕਰਕੇ ਬਤੌਰ ਜ਼ਿਲ੍ਹਾ ਪ੍ਰੈਜ਼ੀਡੈਂਟ ਔਰ ਐਕਸ ਐਮਐਲਏ ਮੇਰੀ ਪੂਰੀ ਇਮਦਾਦ ਕੀਤੀ ਹੈ। ਉੱਥੇ ਮਿਸਿਸ ਭੱਠਲ ਆਏ ਨੇ, ਰਾਜਾ ਵੜਿੰਗ ਜੀ ਆਏ ਨੇ, ਆਹ ਛੋਟਾ ਵੀਰ ਮੇਰਾ ਧੀਮਾਨ ਇਲੈਕਸ਼ਨ ਲੜੇ ਨੇ ਸੁਨਾਮ ਤੋਂ। ਇਹ ਸਾਰੇ ਜਿਹੜੇ ਹੈਗੇ ਨੇ ਸਾਡੇ ਨਾਲ ਨੇ। ਕੱਲ੍ਹ ਸਿੰਗਲਾ ਸਾਹਿਬ ਦੇ ਘਰ ਜਾ ਰਹੇ 11 ਵਜੇ। ਸੋ ਵਾਹਿਗੁਰੂ ਦੀ ਕਿਰਪਾ ਨਾਲ ਅੱਛਾ ਕੈਂਪੇਨ ਆ। ਮੇਰਾ ਖਿਆਲ ਸੰਗਰੂਰ ਇਹੋ ਜਿਹੀ ਸੀਟ ਹੋਊਗੀ ਜਿੱਥੇ ਕੋਈ ਵੀ ਕਿਸੇ ਤਰ੍ਹਾਂ ਦੀ ਬਗਾਵਤ ਕਾਂਗਰਸ ਕੇਡਰ ਚੋਂ ਨਜ਼ਰ ਨਹੀਂ ਆਉਂਦੀ ਔਰ ਕਾਂਗਰਸ ਕੇਡਰ ਇੱਥੇ ਇੰਨਾ ਸਟਰੋਂਗ ਹੈ ਕਿ ਸਾਨੂੰ ਕੇਡਰ ਹੀ ਇਕੱਲਾ ਭੁਗਤ ਜਾਵੇ ਤਾਂ ਵੀ ਅਸੀਂ ਇੱਥੇ ਫਤਿਹ ਮੋਰਚਾ ਕਰ ਲਾਂਗੇ।
ਸੀਐਮ ਭਗਵੰਤ ਮਾਨ ਨੇ ਜੀ ਸ਼ੁਰੂਆਤ ਦੇ ਵਿੱਚ ਮੈਡੀਕਲ ਕਾਲਜ ਇੱਥੋਂ ਤਕਰੀਬਨ ਕਿਲੋਮੀਟਰ ਦੀ ਦੂਰੀ ਤੇ ਆ, ਨੀਂਹ ਪੱਥਰ ਰੱਖਿਆ, 1.5 ਸਾਲ ਹੋ ਗਿਆ ਜੀ, 1.5 ਸਾਲ ਤੋਂ ਜ਼ਿਆਦਾ। ਤੇ ਉਸ ਤੋਂ ਬਾਅਦ ਜੇ ਗੱਲਬਾਤ ਕਰੀਏ ਤਾਂ ਐਸਜੀਪੀਸੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿ ਅੜਿੱਕਾ ਲਾਉਂਦੀ ਆ, ਐਵੇਂ ਦੀ ਕਸ਼ਮਕਸ਼ ਚੱਲ ਰਹੀ ਆ। ਉਹ ਨੀਂਹ ਪੱਥਰ ਹੁਣ ਵੀ ਚਿੱਟਾ ਹਾਥੀ ਬਣ ਕੇ ਰਹਿ ਗਿਆ, ਕਿਵੇਂ ਦੇਖਦੇ ਹੋ?
ਨਹੀਂ, ਇਕੱਲਾ ਇਹ ਇੱਕ ਨੀਂਹ ਪੱਥਰ ਸੰਗਰੂਰ ਮਸਤੂਆਣਾ ਸਾਹਿਬ ਦੇ ਨੇੜੇ ਨਹੀਂਗਾ, 16 ਰੱਖੇ ਸੀਗੇ। ਇੱਥੇ ਤਾਂ ਤੁਸੀਂ ਕਹਿੰਦੇ ਨਾ ਕਿ ਐਸਜੀਪੀਸੀ ਅੜਿੱਕਾ ਪਾ ਰਹੀ ਆ, ਜੇ ਕੋਈ ਨਾ ਕੋਈ ਬਹਾਨੇਸਾਜ਼ੀ ਕਰ ਰਹੇ, ਉਹ ਬਾਕੀ 15 ਵੀ ਨੀਂਹ ਪੱਥਰ ਹੀ ਨੇ। ਕਿਸੇ ਜਗ੍ਹਾ ਤੇ ਕੋਈ ਮੈਡੀਕਲ ਕਾਲਜ ਨਹੀਂ ਬਣਿਆ। ਇਹ ਸਿਰਫ ਕੇਜਰੀਵਾਲ ਤੇ ਭਗਵੰਤ ਮਾਨ ਦੀ ਇਹ ਖੰਭਿਆਂ ਦੀ ਸਰਕਾਰ ਹੈ। ਬਿਜਲੀ ਦਾ ਕੋਈ ਖੰਭਾ ਨਹੀਂ ਛੱਡਾ ਜਿੱਥੇ ਪੋਸਟਰ ਨਹੀਂ ਲਾਏ। ਸੋ 60-70 ਹਜ਼ਾਰ ਕਰੋੜ ਰੁਪਏ ਜਿਹੜਾ ਕਰਜ਼ਾ ਚਾੜ੍ਹ ਗਈ ਸਟੇਟ, ਜਿਹਦੇ ਕੋਲ ਤਨਖਾਹਾਂ ਦੇਣ ਵਾਸਤੇ ਪੈਸੇ ਨਹੀਂ ਗੇ, ਜਿਹਦੇ ਕੋਲ ਪੀਐਸਪੀਸੀਐਲ ਦਾ ਬਕਾਇਆ ਹਰ ਵਕਤ ਖੜ੍ਹਾ ਰਹਿੰਦਾ, ਜਿਹੜੀ ਇਹਨਾਂ ਨੇ ਬਿਜਲੀ ਦੀ ਸਬਸਿਡੀ ਦਿੰਦੇ ਨੇ, ਉਹ ਮੈਡੀਕਲ ਕਾਲਜ ਕਿੱਦਾਂ ਬਣ ਜਾਣਗੇ ਜੀ? ਮੈਡੀਕਲ ਕਾਲਜ ਇੱਕ ਖੜ੍ਹਾ ਕਰਨ ਵਾਸਤੇ ਜ਼ਿਆਦਾ ਨਹੀਂ ਤਾਂ ਘੱਟੋ ਘੱਟ 1000 ਕਰੋੜ ਰੁਪਈਆ ਚਾਹੀਦਾ ਵਾ।
ਨਹੀਂ, ਤੁਹਾਡਾ ਮਤਲਬ ਕਿ ਇੱਥੇ ਬਹਾਨੇ ਲੈ ਰਹੇ ਨੇ ਐਸਜੀਪੀਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ?
ਮੇਰੇ ਹਿਸਾਬ ਨਾਲ ਕਿ ਕੋਈ ਜਦੋਂ ਕੰਮ ਕਿਸੇ ਨੇ ਕਰਨਾ, ਉਹ ਅੰਗਰੇਜ਼ੀ 'ਚ ਕਹਿੰਦੇ ਨੇ, "When there is a will, there is a way." ਅਗਰ ਆਪਾਂ ਕੰਮ ਕਰਨਾ ਚਾਹੀਏ ਤਾਂ ਕਿਹੜੀ ਸਰਕਾਰ ਵਾਸਤੇ ਕਿਹੜੀ ਚੀਜ਼ ਔਖੀ ਹੈ? ਇਸ ਕਰਕੇ ਕਿਸੇ ਕਾਰਨ ਕਰਕੇ ਵੀ ਅੜਿੱਕਾ ਪਿਆ, ਚਲੋ ਮੰਨ ਲਿਆ ਕਿ ਇਹ ਰੁਕਿਆ ਹੋਇਆ, ਬਾਕੀ 15 ਜਿਹੜੇ ਉਹ ਕਿਉਂ ਨਹੀਂ ਬਣੇ ਨੇ? ਸਾਡੇ ਕਪੂਰਥਲੇ 'ਚ ਵੀ ਅਨਾਉਂਸ ਕੀਤਾ ਹੋਇਆ, ਹੁਸ਼ਿਆਰਪੁਰ 'ਚ ਵੀ ਅਨਾਉਂਸ ਕੀਤਾ ਹੋਇਆ, ਗੁਰਦਾਸਪੁਰ 'ਚ ਵੀ ਅਨਾਉਂਸ ਕੀਤਾ, why not? ਸੋ ਇਸ ਕਰਕੇ ਗੱਲ ਇਹ ਆ ਕਿ ਜਿੰਨਾ ਝੂਠ ਇਹ ਮਤਲਬ ਕੀ ਕਹਿੰਦੇ ਹੁੰਦੇ ਕਿ ਬੇਸ਼ਰਮੀ ਨਾਲ ਬੋਲ ਸਕਦੇ ਨੇ, ਇੰਨਾ ਝੂਠ ਸ਼ਾਇਦ ਕੋਈ ਹੋਰ ਪਾਰਟੀ ਦੇ ਲੀਡਰਾਂ ਨੇ ਅੱਜ ਤੱਕ ਨਹੀਂ ਬੋਲਿਆ ਜੀ।
ਬਿਲਕੁਲ। ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ ਮੀਤ ਹੇਅਰ, ਕਹਿ ਰਹੇ ਸੀ ਕਿ ਚਾਹੇ ਬਾਹਰੋਂ ਲੈ ਆਓ, ਚਾਹੇ ਜਿੱਥੋਂ ਮਰਜ਼ੀ ਲੈ ਆਓ ਜੀ, ਕਿਉਂਕਿ ਅਸੀਂ ਆਪਦੇ ਏਜੰਡੇ ਦੇ ਨਾਲ ਲੜਨਾ, ਲੜਾਈ ਕਰਨੀ ਆ ਤੇ ਆਪਣੇ ਜਿਹੜੇ ਮੁੱਦੇ ਨੇ ਉਹ ਲੈ ਕੇ ਚੱਲਾਂਗੇ, ਅਸੀਂ ਬਹੁਤ ਕੁਝ ਕਰਤਾ 2 ਸਾਲਾਂ 'ਚ।
ਨਹੀਂ, ਮੀਤ ਹੇਅਰ ਦੇ ਤਾਂ ਬਹੁਤਾ ਕੁਝ ਪੱਲੇ ਹੀ ਨਹੀਂਗਾ ਜੀ। ਮੀਤ ਹੇਅਰ ਤੋਂ ਤਾਂ ਉਹਨੂੰ ਪਹਿਲਾਂ ਬਣਾਇਆ ਇਹਨਾਂ ਨੇ ਐਜੂਕੇਸ਼ਨ ਮਿਨਿਸਟਰ, ਉਹ ਤੋਂ ਮਹਿਕਮਾ ਖੋਹ ਲਿਆ। ਮਹਿਕਮਾ ਕਦੋਂ ਚੀਫ ਮਿਨਿਸਟਰ ਖੋਹੰਦਾ? ਜਦੋਂ ਉਹਨਾਂ ਤੇ ਆਪਣੇ ਮਿਨਿਸਟਰ ਤੇ ਭਰੋਸਾ ਨਹੀਂ ਹੁੰਦਾ। That means he has no faith in Meet Hayer. ਫਿਰ ਇਹਨੂੰ ਮਾਈਨਿੰਗ ਡਿਪਾਰਟਮੈਂਟ ਦਿੱਤਾ, ਫਿਰ ਉਹ ਖੋਹ ਲਿਆ। ਹੁਣ ਇਹ ਕੇਵਲ ਸਪੋਰਟਸ ਮਿਨਿਸਟਰ, ਸਪੋਰਟਸ ਦੇ ਵਿੱਚ ਪਹਿਲੀ ਗੱਲ ਤਾਂ ਬਹੁਤਾ ਬਜਟ ਹੀ ਹੈ ਨਹੀਂਗਾ। ਸੋ ਜਿਹੜੀ ਸਰਕਾਰ ਨੂੰ ਆਪਣੇ ਮਿਨਿਸਟਰ ਤੇ ਭਰੋਸਾ ਹੀ ਨਹੀਂਗਾ, ਉਹਦੇ ਤੋਂ ਲੋਕੀ ਕੀ ਉਮੀਦ ਰੱਖਣਗੇ? ਭਗਵੰਤ ਮਾਨ ਨੂੰ ਜਿਹੜੇ ਉਹਦੇ ਪਰ ਕੁਤਰੇ ਗਏ ਨੇ, ਉਹਦੇ ਫਿਰ ਲੋਕਾਂ ਨੂੰ, ਜੇ ਸੀਐਮ ਨੂੰ ਭਰੋਸਾ ਨਹੀਂ ਤੇ ਲੋਕੀ ਕਿੱਦਾਂ ਭਰੋਸਾ ਕਰਨਗੇ? ਔਰ ਜਿਹੜੇ ਇਹਨਾਂ ਨੇ ਟਿਕਟਸ ਦਿੱਤੀਆਂ ਜਿਹੜੀਆਂ 13, ਪੰਜ ਮਿਨਿਸਟਰ, ਸ਼ਾਇਦ ਤਿੰਨ ਐਮਐਲਏ ਸਿਟਿੰਗ, ਤਿੰਨ ਤਿਤਲੀਆਂ, ਇੱਕ ਕਮੇਡੀਅਨ, ਬੰਦਾ ਕਿਹੜਾ ਇਹਨਾਂ ਵਿੱਚ ਹੈਗਾ, ਕੋਈ ਦੱਸੋ।
ਠੀਕ ਹੈ, ਸਿਮਰਨਜੀਤ ਸਿੰਘ ਮਾਨ ਗਰਾਊਂਡ 'ਚ ਨੇ, ਮੌਜੂਦਾ ਐਮਪੀ ਨੇ, ਪਹਿਲਾਂ ਬਹੁਤ ਵੱਡਾ ਫੇਰ ਬਦਲ ਕੀਤਾ ਉਹਨਾਂ ਨੇ ਜਿਮਨੀ ਚੋਣ 'ਚ, ਕਿਵੇਂ ਦੇਖਦੇ ਹੋ?
ਉਹ ਸਾਡੇ ਸਤਿਕਾਰਯੋਗ ਨੇ, ਲੇਕਿਨ ਇੱਕ ਗੱਲ ਯਾਦ ਰੱਖੋ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸੱਤ ਵਾਰ ਇਲੈਕਸ਼ਨ ਲੜੇ ਨੇ, ਦੋ ਵਾਰ ਜਿੱਤੇ ਨੇ। ਉਹ ਜਿਹੜੇ ਦੋ ਵਾਰ ਜਿੱਤਦੇ ਨੇ, ਉਹ ਸਪੈਸ਼ਲ ਸਰਕਮਸਟੈਂਸਸ, ਜਦੋਂ ਪਿਛਲੀ ਵਾਰੀ ਸਿੱਧੂ ਮੂਸੇਵਾਲੇ ਦਾ ਕਤਲ ਜਿਹਦਾ ਇਨਸਾਫ ਪੈਂਡਿੰਗ ਆ, ਔਰ ਦੀਪ ਸਿੱਧੂ ਦਾ ਮਰ ਜਾਣਾ, ਹਾਲਾਤ ਇਦਾਂ ਦੇ ਪੈਦਾ ਹੋ ਗਏ ਕਿ ਲੋਕਾਂ ਨੇ ਸੰਗਰੂਰ ਉਸ ਵਕਤ ਇਹਨੂੰ ਸਿਲੈਕਟ ਕੀਤਾ ਕਿ he is the person who can defeat Bhagwant Mann 3 ਮਹੀਨਿਆਂ 'ਚ, ਕਿਉਂਕਿ ਸੰਗਰੂਰ ਪਿਛਲੇ 30 ਸਾਲ ਦਾ ਟਰੈਕ ਰਿਕਾਰਡ ਹੈ ਕਿ ਉਹਨਾਂ ਨੇ ਗਵਰਨਮੈਂਟ ਜਿਹਦੀ ਵੀ ਸਰਕਾਰ ਹੈ, ਉਹਦੇ ਐਮਪੀ ਨੂੰ ਇੱਥੋਂ ਜਿੱਤਣ ਨਹੀਂ ਦਿੱਤਾ। ਉਹ ਆਪਣਾ ਰੋਸ ਰਜਿਸਟਰ ਕਰਾਉਂਦੇ ਨੇ। ਜਦੋਂ ਉਹਨਾਂ ਨੇ ਦੇਖਿਆ ਕਿ ਕੋਈ ਹੋਰ ਨਹੀਂ ਹਰਾ ਸਕਦਾ, ਉਹਨਾਂ ਨੇ ਸਿਮਰਨਜੀਤ, ਕਾਂਗਰਸ ਦੇ ਕੇਡਰ ਨੇ ਵੋਟ ਪਾਤੀ ਨਾ ਉਹਨਾਂ ਨੂੰ। ਤਾਂਹੀਓ ਮੈਂ ਕਿਹਾ ਕਿ ਉਹ ਕਾਂਗਰਸ ਦਾ ਕੇਡਰ ਜਿਹੜਾ ਲਗਭਗ 2 ਲੱਖ, ਅਸੀਂ ਕਾਂਗਰਸ ਦਾ ਕੇਡਰ ਸਾਡਾ ਬਹੁਤ ਮਜ਼ਬੂਤ ਆ, ਜਿਹੜਾ 2022 ਦੀਆਂ ਚੋਣਾਂ 'ਚ ਨਜ਼ਰ ਆਇਆ ਨਤੀਜਿਆਂ 'ਚ। ਸਾਨੂੰ 2 ਲੱਖ, ਅਸੀਂ 2 ਲੱਖ ਵੋਟ ਘਰੋਂ ਲੈ ਕੇ ਤੁਰਦੇ ਹਾਂ। ਸੋ ਇਸ ਕਰਕੇ ਮੈਂ ਉਹਨਾਂ ਦਾ ਕੋਈ ਦੁਖੀ ਨਹੀਂਗਾ, ਉਹ ਜੀ ਸਦਕੇ ਲੜਨ, ਆਪਣੀ ਗੱਲ ਕਰਨ। ਪਰ ਇਹ ਕਹਿਣਾ ਕਿ ਸਿਮਰਨਜੀਤ ਸਿੰਘ ਮਾਨ ਪੰਥ ਦੀ ਗੱਲ ਕਰਦੇ, ਇਸ ਕਰਕੇ ਉਹਨਾਂ ਦੇ ਖਿਲਾਫ ਨਾ ਖੜੋ, ਤੇ ਮੈਂ ਕਿਹੜਾ ਕੋਈ ਪਾਕਿਸਤਾਨ ਦੀ ਗੱਲ ਕਰਦਾ ਜਾਂ ਮੈਂ ਮੁਸਲਿਮ ਲੀਗ ਦਾ ਮੈਂਬਰ ਹਾਂ? ਮੈਂ ਵੀ ਸਿੱਖਾਂ ਦਾ ਮੈਂਬਰ ਹੀ ਹਾਂ। ਮੈਂ ਵੀ ਉਹੀ ਮੁੱਦੇ ਉਠਾਉਣੇ ਜਿਹੜੇ ਉਹ ਉਠਾਉਂਦੇ ਨੇ ਪਾਰਲੀਮੈਂਟ ਦੇ ਵਿੱਚ।
ਠੀਕ ਹੈ, ਇਕਬਾਲ ਸਿੰਘ ਝੁੰਦਾ ਕਹਿ ਰਹੇ ਨੇ ਕਿ ਜਿਹੜੇ ਹਾਲਾਤ ਬਣੇ ਸੀ ਬਠਿੰਡਾ 'ਚ, ਉਹ ਹਾਲਾਤ ਬਣਨਗੇ ਜੀ ਸੁਖਪਾਲ ਸਿੰਘ ਖਹਿਰਾ ਦਾ ਸੰਗਰੂਰ 'ਚ।
ਦੇਖੋ, ਗੱਲ ਇਹ ਆ ਕਿ ਇਹ ਇਲੈਕਸ਼ਨ ਮੇਰੀ ਹੈਗੀ ਆ ਇੱਕ ਕੇਡਰ ਬੇਸਡ ਪਾਰਟੀ ਵੱਲੋਂ। ਉਦੋਂ ਮੈਂ ਲੜਿਆ ਸੀਗਾ ਵਿਦਆਊਟ ਐਨੀ ਪਾਰਟੀ ਸਪੋਰਟ। ਇਹ ਪਾਰਟੀ ਕਾਂਗਰਸ ਕੇਡਰ ਬੇਸਡ ਆ, ਉਹਨਾਂ ਨੂੰ ਆਪਣੀ ਚਿੰਤਾ ਕਰਨ। ਉਹਦਾ ਕਾਰਨ ਆ ਕਿ ਪਿਛਲੀ ਵਾਰ ਇਹਨਾਂ ਨੇ ਜਿਹੜਾ ਕੈਂਡੀਡੇਟ ਉਤਾਰਿਆ ਸੀਗਾ, ਉਹਨਾਂ ਨੂੰ ਸਿਰਫ 43,000 ਵੋਟ ਪਈ ਸੀ, ਪੰਜਵੇਂ ਨੰਬਰ ਤੇ ਆਏ ਸੀਗੇ। ਤੇ ਝੁੰਡਾ ਸਾਹਿਬ ਮੇਰੇ ਅਜ਼ੀਜ਼ ਨੇ, ਕੋਈ ਗੱਲ ਨਹੀਂ ਗੀ, ਲੇਕਿਨ ਹੈ ਉਮੀਦ ਉਹਨਾਂ ਨੂੰ ਵੀ, ਉਹਨਾਂ ਨੂੰ ਆਪ ਨੂੰ ਪਤਾ ਕਿ ਪੰਜਵੇਂ ਤੇ ਹੀ ਆਉਣਾ ਵਾ।
ਠੀਕ ਬਿਲਕੁਲ ਜੀ, ਸੁਖਪਾਲ ਸਿੰਘ ਖਹਿਰਾ ਜੋ ਪਹੁੰਚੇ ਨੇ ਮਸਤੂਆਣਾ ਸਾਹਿਬ ਗੁਰਦੁਆਰਾ ਸਾਹਿਬ, ਨਤਮਸਤਕ ਹੋਏ, ਹਾਜ਼ਰੀ ਲਗਵਾਈ ਕਿ ਉਸ ਤੋਂ ਬਾਅਦ ਕੰਪੇਨ ਸ਼ੁਰੂ ਕਰਾਂਗੇ। ਕਹਿ ਰਹੇ ਨੇ ਕਿ ਪੂਰੀ ਲੀਡਰਸ਼ਿਪ ਨੂੰ ਨਾਲ ਲੈ ਕੇ ਚੱਲਾਂਗੇ, ਕਿਉਂਕਿ ਸੰਗਰੂਰ 'ਚ ਦਲਵੀਰ ਗੋਲਡੀ ਨਾਲ ਮੁਲਾਕਾਤ ਕੀਤੀ ਆ ਕਿ ਹੁਣ ਵਿਜੇਂਦਰ ਸਿੰਗਲਾ ਨਾਲ ਮੁਲਾਕਾਤ ਕਰਾਂਗੇ ਅਤੇ ਸਾਰਾ ਸਾਡਾ ਕੇਡਰ ਆ ਕਾਂਗਰਸ ਪਾਰਟੀ ਦਾ ਇਕੱਠਾ ਹੋ ਕੇ ਚੋਣ ਲੜੇਗਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.